कुछ दिन पहले पठानकोट के ढांगू रोड पर जो गोलीकांड आपसी रंजिश के कारण हुआ था और पुलिस द्वारा मौके पर पहुंचकर इसकी कार्रवाई शुरू कर दी गई थी, उसी को लेकर आज थाना डिवीजन नंबर 2 में डीएसपी सुमेर सिंह मान के द्वारा एक प्रेस कॉन्फ्रेंस की गई। उनके साथ डिवीजन नंबर 2 के एसएचओ सोर मान भी उपस्थित रहे। डीएसपी ने बताया कि पुलिस ने चार आरोपियों को गिरफ्तार कर लिया है और जिस हथियार से उन्होंने फायरिंग की थी, उसे भी बरामद कर लिया है। डीएसपी सुमेर सिंह मान ने कहा कि इस गोलीकांड में कुल 15 आरोपी बताए जा रहे हैं, जिन्होंने इस गोलीकांड की वारदात को अंजाम दिया।
ਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ 10 ਜੁਲਾਈ ਨੂੰ ਦੂਸਰੇ ਟਾਈਮ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀ ਡਿਵੀਜ਼ਨ ਨੰਬਰ 2 ਥਾਣੇ ਦੇ ਏਰੀਏ 'ਚ। ਇਹ ਜਿਹੜਾ ਆਪਣਾ ਸੀਆਈਏ ਚੌਂਕ ਦਾ ਫਲਾਈਓਵਰ, ਉਹਦੇ ਲਾਗੇ ਇੱਕ ਦੁਕਾਨ ਦੇ ਲਾਗੇ ਫਾਇਰਿੰਗ ਹੋਈ ਸੀ। ਮੇਰੇ ਨਾਲ ਐਸਐਚਓ ਡਿਵੀਜ਼ਨ ਨੰਬਰ 2 ਸ਼ੌਹਰਤ ਮਾਨ ਵੀ ਬੈਠੇ ਆ, ਜਿਹੜੇ ਪੂਰੇ ਇਸ ਤਫਤੀਸ਼ 'ਚ ਰਹੇ ਆ ਸ਼ਾਮਲ। ਇਨੀਸ਼ੀਅਲ ਇਨਪੁਟ ਜਿਹੜੀ ਆਪਾਂ ਮੌਕੇ ਤੇ ਗਏ ਸੀ, ਤੁਸੀਂ ਸਾਰੇ ਵੀ ਆਏ ਸੀ, ਜੋ ਆਪਾਂ ਦੇਖਿਆ ਸੀ ਕਿ ਵੀ ਸਾਨੂੰ ਫਾਇਰਿੰਗ ਦੇ ਬਾਅਦ ਕੁਝ ਜਿਹੜੀ ਬੁਲੇਟਸ ਉਹਨਾਂ ਦੇ ਖੋਲ ਮਿਲੇ ਸੀ ਤੇ ਜਿਹੜੀ ਮੁੱਢਲੀ ਗੱਲ ਸੀ, ਇਹ ਆਈ ਸੀ ਕਿ ਵੀ ਇੱਕ ਪਾਰਟੀ ਨੇ ਦੂਸਰੀ ਪਾਰਟੀ ਤੇ ਜਿਹੜੀ ਹੈ ਉਹ ਗੋਲੀ ਚਲਾਈ ਹੈ। ਇਸ ਦੇ ਬਾਅਦ ਮਾਨਯੋਗ ਐਸਐਸਪੀ ਪਠਾਨਕੋਟ ਸਾਹਿਬ ਦੀ ਡਾਇਰੈਕਸ਼ਨਸ ਤੇ ਜਿਹੜੀਆਂ ਟੀਮਾਂ ਬਣੀਆਂ ਸੀ ਡਿਵੀਜ਼ਨ ਨੰਬਰ 2 ਥਾਣੇ 'ਚ, ਜਿਸ ਨੂੰ ਮੈਂ ਖੁਦ ਲੀਡ ਕਰ ਰਿਹਾ ਸੀ। ਬਾਕੀ ਜਿਹੜੀ ਫੀਲਡ ਦੀ ਟੀਮਾਂ ਜਿਹੜੀਆਂ ਅੱਗੇ ਜਾ ਰਹੀਆਂ ਸੀ, ਉਹਦੇ ਵਿੱਚ ਐਕਟਿਵਲੀ ਜਿਨ੍ਹਾਂ ਨੇ ਮੇਨ ਰੋਲ ਨਿਭਾਇਆ, ਐਸਐਚਓ ਡਿਵੀਜ਼ਨ ਨੰਬਰ 2 ਆ ਤੇ ਇੰਚਾਰਜ ਸੀਆਈਏ, ਉਹ ਵੀ ਇਸ 'ਚ ਲੱਗੇ ਸੀ। ਇਹਦੇ ਨਾਲ SHO Mamun, SHO police station division number 1, ਇਹ ਸਾਰੇ ਜਿਹੜੇ ਆ ਐਕਟਿਵਲੀ ਇਹਦੇ ਵਿੱਚ ਲੱਗੇ ਸੀ। ਤੇ ਜਿਹੜੀ ਇਹਦੇ ਵਿੱਚ ਮੇਨ ਗੱਲ ਸਾਹਮਣੇ ਆਈ, ਉਹ ਇਹ ਆਈ ਹੈ ਕਿ ਦੋ ਗੁੱਟਾਂ ਦੀ ਆਪਸ 'ਚ ਰੰਜਿਸ਼ਬਾਜੀ ਸੀ ਪਹਿਲੇ ਤੋਂ ਹੀ। ਇਹਨਾਂ ਦੋਨੋਂ ਸਾਈਡ ਤੇ ਲੋਕਾਂ ਤੇ, ਜਿਹੜੇ ਅਕਿਊਜ਼ਡ ਪਰਸਨ ਹੈ, ਇਹਨਾਂ ਤੇ ਮਲਟੀਪਲ ਐਫਆਈਆਰਸ ਪਹਿਲੇ ਤੋਂ ਹੀ ਹੈ। ਉਸ ਦਿਨ ਜਿਹੜਾ ਇੱਕ ਗੁੱਟ ਦਾ ਬੰਦਾ, ਉਹਨੇ ਕੁਝ ਸ਼ੁਰੂ 'ਚ ਇਨੀਸ਼ੀਅਲੀ ਇਸ਼ਾਰਾ ਕੀਤਾ, ਮਗਰੋਂ ਜਿਹੜਾ ਦੂਸਰਾ ਧਿਰ ਹੈ ਉਹਦੇ ਮਗਰ ਗਿਆ। ਉਹਦੇ ਬਾਅਦ ਆਪਸ 'ਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ, ਜਿਹਦੇ ਬਾਅਦ ਇੱਕ ਧਿਰ ਨੇ ਦੂਸਰੀ ਧਿਰ ਤੇ ਗੋਲੀ ਚਲਾਤੀ। ਤੇ ਜਿਹੜੀ ਧਿਰ ਤੇ ਗੋਲੀ ਚੱਲੀ, ਉਹਨਾਂ ਨੇ ਵੀ ਦਾਤਰ ਦਾ ਇਸਤੇਮਾਲ ਕੀਤਾ ਤੇ ਇੱਕ ਬੰਦਾ ਇੰਜਰਡ ਕੀਤਾ ਸੀ। ਇਹਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡੀ ਟੀਮਸ ਨੇ ਬੜਾ ਹੀ ਪ੍ਰੋਐਕਟਿਵਲੀ ਕੰਮ ਕੀਤਾ। ਜਿਹੜਾ ਮੇਨ ਦੋਸ਼ੀ ਹੈ, ਉਹ ਸਾਡੇ ਐਸਐਚਓ ਸਾਹਿਬ ਖੁਦ ਫੜ ਕੇ ਲਿਆਏ ਹੈ ਤੇ ਵਿਦਇਨ 24 ਆਵਰਸ ਆਪਾਂ ਇਹਦੇ ਵਿੱਚ ਜਿਹੜੇ ਮੇਨ ਦੋਸ਼ੀ ਆ, ਉਹ ਸਾਰੇ ਫੜ ਲਏ।
ਇਸ ਦੇ ਬਾਅਦ ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦਾ ਕਿ ਜਦੋਂ ਇਨੀਸ਼ੀਅਲ ਇਨਸੀਡੈਂਟ ਹੋਇਆ ਸੀ, ਇਹਦੇ ਬਾਅਦ ਜਿਹੜੀ ਆਪਾਂ FIR ਕੀਤੀ ਸੀ ਡਿਵੀਜ਼ਨ ਨੰਬਰ 2 ਥਾਣੇ 'ਚ, FIR number 94 under section BNS 190, 191 3, 194 2, 109, 115 2, Arms Act 25, ਇਹ ਜਿਹੜੀਆਂ ਵੱਖ-ਵੱਖ ਆਪਾਂ ਧਾਰਾਵਾਂ, ਸੰਗੀਨ ਧਾਰਾਵਾਂ ਇਹਨਾਂ ਦੋਸ਼ੀਆਂ ਤੇ ਲਗਾਈਆਂ ਸੀ। ਸ਼ੁਰੂ 'ਚ ਆਪਾਂ ਚਾਰ ਦੋਸ਼ੀਆਂ ਦਾ ਬਾਈ ਨੇਮ ਤੇ 6 ਅਣਪਛਾਤੇ ਰੱਖੇ ਸੀ। ਮਗਰੋਂ ਹੁਣ ਤੱਕ ਦੀ ਤਫਤੀਸ਼ 'ਚ ਆਪਾਂ ਚਾਰ ਇੰਡੀਵਿਜੂਅਲਸ ਜਿਹੜੇ ਦੋਸ਼ੀ ਸੀ, ਉਹਨਾਂ ਨੂੰ ਅਰੈਸਟ ਕਰ ਚੁੱਕੇ ਹਾਂ। ਵੈਪਨ ਆਫ ਆਫੈਂਸ ਜਿਹੜਾ ਆਪਾਂ ਉਹ ਤੁਹਾਡੇ ਸਾਹਮਣੇ ਪਿਆ ਪਿਸਟਲ, ਉਹ ਵੀ ਰਿਕਵਰ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਇਹਦੇ ਵਿੱਚ ਆਪਾਂ ਤਕਰੀਬਨ 10 ਬੰਦੇ ਹੋਰ ਨਾਮਜ਼ਦ ਕੀਤੇ ਆ, 11 ਬੰਦੇ ਹੋਰ ਨਾਮਜ਼ਦ ਕੀਤੇ ਆ। ਟੋਟਲ 15 ਅਕਿਊਜ਼ਡ ਇਹਦੇ 'ਚ ਹੋ ਗਏ ਆ, ਜਿਨ੍ਹਾਂ ਚੋਂ ਚਾਰ ਆਪਾਂ ਫੜ ਚੁੱਕੇ ਆ ਤੇ ਬਾਕੀ ਜਿਹੜੇ ਆਪਾਂ ਉਹਨਾਂ ਦੀ ਜਿਹੜੀ ਆ ਧਰਪਕੜ ਲਈ ਟੀਮਾਂ ਬਣਾਈਆਂ, ਉਹਨਾਂ ਤੇ ਕੰਮ ਚੱਲ ਰਿਹਾ। ਜਿਹੜੇ ਇਸ ਵਾਰਦਾਤ 'ਚ ਐਕਟਿਵਲੀ ਇਨਵੋਲਵ ਸੀ, ਉਹਨਾਂ ਨੂੰ ਆਪਾਂ ਫੜ ਚੁੱਕੇ ਹਾਂ। ਜਿਹੜੇ ਬਾਕੀ ਇਹਨਾਂ ਦੇ ਫੈਸਿਲਿਟੇਟਰ ਹੈ, ਸਾਥੀ ਹੈ, ਉਹਨਾਂ ਨੂੰ ਆਪਾਂ ਫੜ ਰਹੇ ਹਾਂ। ਤੇ ਇਹ ਜਿਹੜੇ ਉਹਨਾਂ ਦੇ ਨਾਮ ਹਾਲੇ ਮੈਂ ਫਿਲਹਾਲ ਡਿਸਕਲੋਜ਼ ਨਹੀਂ ਕਰ ਸਕਦਾ, ਕਿਉਂਕਿ ਆਪਾਂ ਉਹਨਾਂ ਤੇ ਕੰਮ ਕਰ ਰਹੇ ਹਾਂ। ਬਟ ਇਹਨਾਂ 'ਚ ਜਿਹੜੇ ਮੇਨ ਮੇਨ ਬੰਦੇ ਜਿਹੜੇ ਪਠਾਨਕੋਟ 'ਚ ਕਿਸੇ ਵੀ ਤਰੀਕੇ ਨਾਲ ਕ੍ਰਾਈਮ 'ਚ ਇਨਵੋਲਵਡ ਹੈ, ਆਲਮੋਸਟ ਕਾਫੀ ਉਹਨਾਂ 'ਚ ਬੰਦੇ ਇਨਵੋਲਵ ਹੈ, ਕਿਉਂਕਿ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਦੋ ਗੁੱਟਾਂ ਦੇ ਵਿੱਚ ਜਿਹੜੀ ਹੈ ਝੜਪ ਹੋਈ ਸੀ, ਜਿਸ ਕਾਰਨ ਜਿਹੜੇ ਮੈਕਸਿਮਮ ਬਦਮਾਸ਼ ਪ੍ਰਵਿਰਤੀ ਦੇ ਜਿਹੜੇ ਇੱਥੇ ਬੰਦੇ ਦੋਸ਼ੀ ਹੈ, ਉਹ ਮੈਕਸਿਮਮ ਇਹਦੇ ਵਿੱਚ ਇਨਵੋਲਵ ਹੈ।
ਮੇਨ ਅਕਿਊਜ਼ਡ ਕੌਣ ਹੈ ਉਹ ਕੀ?
ਇਹਦੇ ਵਿੱਚ ਦੇਖੋ, ਮੇਨ ਅਕਿਊਜ਼ਡ ਆਪਣੇ ਕੋਲ ਜਿਹਨੇ ਫਾਇਰਿੰਗ ਕੀਤੀ ਸੀ, ਰਾਹੁਲ ਉਰਫ ਚੂਚਾ, ਜਿਹਦੇ ਕੋਲੋਂ ਆਪਾਂ ਇਹ ਜਿਹੜਾ ਪਿਸਟਲ ਹੈ ਰਿਕਵਰ ਕੀਤਾ। ਇਹਨੇ ਹੀ ਉਸ ਦਿਨ ਫਾਇਰਿੰਗ ਕੀਤੀ ਸੀ, ਤਕਰੀਬਨ ਚਾਰ ਰੌਂਦ ਇਹਨੇ ਫਾਇਰ ਕੀਤੇ ਸੀ ਤੇ ਇਹਨੂੰ ਆਪਾਂ ਜਿਹੜਾ ਆਪਣਾ ਸਕਸੈਸਫੁਲੀ ਫੜ ਲਿਆ ਸੀ। SHO ਸਾਹਿਬ ਖੁਦ ਗਏ ਸੀ ਇਹਦੇ ਚ ਤੇ ਪਿਸਟਲ ਵੀ ਆਪਾਂ ਇਹਦੇ ਚ ਰਿਕਵਰ ਕਰ ਲਿਆ।
ਸਰ, ਇਹ ਪਿਸਟਲ?
ਜੀ, ਇਹ ਪਿਸਟਲ ਇਲੀਗਲ ਹੈ। ਜਿੱਥੋਂ ਲੈ ਕੇ ਆਏ ਸੀ, ਉਹਦੀ ਇਨਫੋਰਮੇਸ਼ਨ ਆਪਣੇ ਕੋਲ ਹੈ, ਉੱਤੇ ਆਪਾਂ ਕੰਮ ਕਰ ਰਹੇ ਹਾਂ ਤੇ ਤੁਹਾਡੇ ਨਾਲ ਇਸ ਵੇਲੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ। ਬਾਕੀ ਇੱਥੇ ਆਪਾਂ ਕੰਮ ਕਰ ਰਹੇ ਹਾਂ। ਪਿਸਟਲ ਇਹ ਇਲੀਗਲ ਸੀ।
ਸਰ, ਦੋਸ਼ੀਆਂ ਦੇ ਪਹਿਲੇ ਵੀ
ਤੇ ਪਹਿਲੇ ਮਲਟੀਪਲ FIR ਦਰਜ ਹੈ, ਇਹਦੀ ਡਿਟੇਲਸ ਆਪਾਂ ਤੁਹਾਨੂੰ ਦੇ ਦਾਂਗੇ। ਕੋਈ ਵੀ ਇਹਨਾਂ ਚੋਂ ਬੰਦਾ ਜਿਹੜਾ ਉਹ ਸਾਫ਼ ਹੈ ਨਹੀਂ, ਆਲਮੋਸਟ ਸਾਰਿਆਂ ਤੇ ਪਹਿਲੇ ਵੀ FIR ਦਰਜ ਹੈ। ਨਾਲ ਹੀ ਮੈਂ ਇੱਕ ਚੀਜ਼ ਹੋਰ ਕਹਿ ਦੇਣਾ ਚਾਹੁੰਦਾ, ਡਿਵੀਜ਼ਨ ਨੰਬਰ 2 ਥਾਣੇ 'ਚ ਕੱਲ ਆਪਾਂ ਇੱਕ ਹੋਰ FIR ਦਿੱਤੀ ਹੈ, ਜਿਹਦੇ 'ਚ ਅਗੇਨ ਜਿਹੜੇ ਬੰਦੇ ਆ, ਕੁਝ ਇਸ ਟਾਈਪ ਦੇ ਬੰਦੇ ਹੈ, ਬਦਮਾਸ਼ ਟਾਈਪ ਬੰਦੇ ਆ, ਜਿਨ੍ਹਾਂ ਨੇ ਕਿਸੇ ਦੇ ਸ਼ਾਰਪ ਸੱਟ ਲਗਾਤੀ ਸੀ। ਉਹਦੀ ਡਿਟੇਲਸ ਤੁਹਾਨੂੰ ਹੁਣ ਐਸਐਚਓ ਸਾਹਿਬ ਦੇਣਗੇ। ਉਹਨਾਂ ਤੇ ਵੀ ਆਪਾਂ ਜਿਹੜੀ ਹੈ FIR ਇੱਕ ਲੌਂਚ ਕੀਤੀ ਹੈ। ਇਹਦੇ ਨਾਲ ਦੱਸਣ ਦਾ ਮੇਰਾ ਇਹ ਮਤਲਬ ਹੈ ਕਿ ਵੀ ਉਹ ਵੀ ਬੰਦੇ ਇਸ ਤਰ੍ਹਾਂ ਦੇ ਜਿਨ੍ਹਾਂ ਤੇ ਮਲਟੀਪਲ FIR ਹੈ। ਐਸਐਸਪੀ ਸਾਹਿਬ ਦੀ ਡਾਇਰੈਕਸ਼ਨ ਦੇ ਉੱਤੇ ਬਿਲਕੁਲ ਕਲੀਅਰ ਹੈ ਕਿ ਵੀ ਆਪਾਂ ਜਿਹੜਾ ਵੀ ਬੰਦਾ ਇਸ ਤਰੀਕੇ ਨਾਲ involved ਹੈ ਕਿਸੇ ਵੀ ਗੈਂਗਸਟਰ ਵਾਲੀ ਐਕਟੀਵਿਟੀਜ਼ 'ਚ, ਕਿਸੇ ਵੀ ਆਰਗੇਨਾਈਜ਼ਡ ਕ੍ਰਾਈਮ 'ਚ, ਉਹਨੂੰ ਆਪਾਂ ਛੱਡਾਂਗੇ ਨਹੀਂ। ਇਸੇ ਕਾਰਨ ਇਹ ਐਡੇ ਬੰਦੇ ਇਸ ਮੁਕੱਦਮੇ 'ਚ ਜਿਹੜੇ ਇਨਵੋਲਵ ਹੋਏ ਆ ਜਾਂ ਉਹਨਾਂ ਨੂੰ ਆਪਾਂ ਸ਼ਾਮਲ ਕੀਤਾ ਹੈ, ਕਿਉਂਕਿ ਕਿਤੇ ਨਾ ਕਿਤੇ ਫੈਸਿਲਿਟੇਟਰ ਹੈ, ਸਪੋਰਟ ਕਰ ਰਹੇ ਆ, ਇਨਵੋਲਵ ਹੈ ਡਾਇਰੈਕਟਲੀ ਇਨਡਾਇਰੈਕਟਲੀ। ਤੇ ਮੈਂ ਇੱਕ ਮੈਸੇਜ ਦੇਣਾ ਚਾਹਾਂਗਾ ਕਿ ਜਿਹੜਾ ਵੀ ਇੱਕ ਇੱਕ ਬੰਦਾ ਇਹਦੇ 'ਚ ਇਨਵੋਲਵ ਹੈ ਕਿ ਵੀ ਕੋਈ ਵੀ